ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਅਨੂ ਹਨੀ ਵਲੌਗਸ ਦੇ ਵਿੱਚ। ਅੱਜ ਹੈ ਸੰਡੇ ਤੇ ਸੰਡੇ ਨੂੰ ਮੈਂ ਜਾਣਾ ਦੁਕਾਨ ਤੇ ਲੇਟ, ਤੇ ਸੰਡੇ ਨੂੰ ਹਮੇਸ਼ਾ ਅਨੂ ਮੇਰੇ ਲਈ ਕੁਛ ਨਾ ਕੁਛ ਬਣਾਉਂਦੀ ਹੈ ਸਪੈਸ਼ਲ। ਦੇਖੋ ਅੱਜ ਸਪੈਸ਼ਲ ਕੀ ਬਣਦਾ ਮੇਰੇ ਲਈ, ਦਿਖਾਉਂਦੇ ਆ ਤੁਹਾਨੂੰ ਵੀ ਸਾਰਿਆਂ ਨੂੰ। ਆਹ ਕੀ ਚੱਲ ਰਿਹਾ? ਆਹ ਕੀ ਚੱਲਦਾ ਪਿਆ?
sandvich, sandvich.
ਤੇ ਆਹ ਕੀ ਚਲਾਇਆ ਹੋਇਆ ਨਾਲ?
ਇਹ ਲਾਫਟਰ ਸ਼ੈਫ।
ਬੰਦ ਕਰ, ਲਾਫਟਰ ਸ਼ੈਫ ਚਲਾਈ ਬੈਠੀ ਤੂੰ ਤੇ।
ਮਜ਼ਾ ਆਉਂਦਾ ਦੇਖਦੇ ਦੇਖਦੇ, ਪਤਾ।
ਅੱਛਾ, sandvich ਬਣੇਗਾ ਅੱਜ?
ਬੜਾ ਹਾਸੇ ਵਾਲਾ ਵਾ। Sandvich.
ਓਕੇ,
ਖਾਣਾ।
ਆਫ ਕੋਰਸ ਖਾਵਾਂਗੇ।
ਇਹ ਅੱਜ ਨਾ ਦੂਸਰੀ ਸੋਸ ਲਿਆਂਦੀ ਹੈ, ਤੰਦੂਰੀ।
ਕਿਹੜੀ? ਆਹ ਕੀ ਕੁਛ, ਹੋਰ ਕੀ ਕੁਛ ਪਾਉਣਾ ਅੱਜ sandvich ਦੇ ਵਿੱਚ?
ਅੱਜ ਪਾਵਾਂਗੇ ਸ਼ਿਮਲਾ ਮਿਰਚ, ਟਮਾਟਰ, ਪਿਆਜ਼, ਖੀਰਾ, ਬਸ ਇਹੀ ਕੁਛ।
ਬਸ?
ਇਹੀ ਕੁਛ।
ਤੇ ਉਹ ਨਹੀਂ ਪਾਉਣੀ, ਉਹ ਕਿਹੜੀ ਸੌਸ ਹੈ?
ਇਹ ਤੰਦੂਰੀ ਸੋਸ ਹੈ।
ਅੱਛਾ, ਇਹ ਵੀ ਨਾਲ ਚੱਲੇਗੀ।
ਅੱਜ ਆਪਾਂ ਮਿਊਨੀ ਪਾਉਂਦੇ ਨਾ, ਹੁਣ ਤੰਦੂਰੀ ਸੋਸ ਪਾਵਾਂਗੇ।
Okay okay.
ਮਿਊਨੀ ਨਹੀਂ ਪਾਣੀ, ਠੀਕ ਹੈ।
ਹਾਂਜੀ, ਬਣਿਆ ਕੁਛ ਕਿ ਨਹੀਂ ਅਜੇ?
ਬਣ ਰਿਹਾ ਬਸ, ਮਿਕਸ ਕਰ ਲੱਗੀ ਹਾਂ।
ਕਿੱਦਣ ਬਣੂਗਾ?
ਅੱਜ ਹੀ ਬਣੂਗਾ, ਹੁਣੇ ਹੀ ਬਣੂਗਾ, ਵੇਟ ਤੇ ਕਰੋ।
ਅੱਛਾ।
ਹਾਂ,
ਹਾਂ, ਏਕਮ ਸਾਡਾ ਏਕਮ ਵੀ ਆ ਗਿਆ ਵਾ, ਸੁੱਤਾ ਉੱਠਿਆ ਏਸੀ ਦਾ ਰਿਮੋਟ ਚੱਕ ਕੇ।
ਬਾਕੀ ਰੱਖਦਾ ਹੁਣ ਬਾਅਦ ਚ। ਕਮਾ ਕਿ ਸਤਿ ਸ਼੍ਰੀ ਅਕਾਲ।
ਹੈਲੋ ਕਰਦੇ ਬੇਟੇ ਸਾਰਿਆਂ ਨੂੰ।
ਹਾਏ ਕਿਊਟੀ।
ਕੀ ਕੀ ਏਕਮ,
ਓਕੇ ਓਕੇ, ਠੀਕ ਹੈ। ਕੀ ਲੈਣਾ ਹੈ?
ਚੀਜ਼ੀ ਖਾਣੀ ਆ? ਮੰਮਾ ਚੀਜ਼ੀ ਬਣਾਉਂਦੇ ਪਏ ਏਕਮ ਲਈ।
ਵੈਸੇ ਇਹਦੇ ਵਿੱਚ ਆਲਰੇਡੀ ਉਹ ਹੁੰਦੀ ਨਾ, ਵੈਸੇ ਕਹਿੰਦੇ, ਕੀ ਕਹਿੰਦੇ ਉਹਨੂੰ, ਸਪਾਈਸੀ ਤਾਂ ਹੁੰਦੀ ਹੈ ਆਲਰੇਡੀ।
ਕੀ? ਮੈਨੂੰ ਨਹੀਂ ਪਤਾ ਕੀ ਹੁੰਦਾ ਇਹਦੇ 'ਚ। ਕੀ ਪਤਾ, ਦੇਖਦੇ ਟਰਾਈ ਕਰਕੇ।
ਦੇਖੋ ਥੋੜਾ। ਹਾਂ, ਸਪਾਈਸੀ ਹੈ।
ਕਿਵੇਂ ਆ, ਵਧੀਆ ਸੀ?
ਤੰਦੂਰੀ ਹੈ, ਤੰਦੂਰੀ ਤੰਦੂਰੀ ਟੇਸਟ ਆ ਰਿਹਾ। ਬਸ ਹੁਣ sandvich ਰੈਡੀ ਕਰਨਾ, ਠੀਕ ਹੈ ਆਪਾਂ।
ਮੈਂ ਤਾਂ ਰਹਿਣ ਹੀ ਦਿੰਦੀ ਹਾਂ ਫਿਰ ਲੂਣ ਮਿਰਚ ਪਾਉਣ ਵਾਸਤੇ।
ਹੂੰ ਹੂੰ
ਹਾਂਜੀ, ਤੂੰ ਦੇਖ ਲਵਾਂ ਕਿੰਨਾ ਦਾ ਚਾਹੀਦਾ ਫਿਰ।
ਹਾਂ ਮਾਰੋ ਖਾਣੀ ਚੀਜ਼ੀ। ਅੱਜ ਫਸਟ ਟਾਈਮ ਅਟੈਂਪਟ ਕਰ ਰਹੀ ਹਾਂ।
ਸੋਇਆ ਸੌਸ ਨਾਲ ਇਹਨਾਂ ਦਾ ਬੋਤਲ ਬਣਾਈ ਹੋਈ ਆਪਾਂ।
ਆਪਣੀ ਮਸ਼ੀਨ ਵੀ ਖਰਾਬ ਹੋ ਗਈ ਹੈ ਨਾ, ਤਾਂ ਵੀ ਦਿਖਾਉਣਾ ਪੈ ਰਿਹਾ।
ਚਿਪਕ ਜਾਂਦੀ ਨਾ ਉਹ।
ਓਕੇ,
ਆਹ ਕੋਈ ਦੂਸਰੇ ਤਵੇ ਹੁੰਦੇ ਨੇ, ਪਤਾ ਹੈ, ਉਹ ਵਾਲੇ ਲਾਈਨਾਂ ਵਾਲੇ। ਚਾਹ ਚਾਹ ਕਰਦਾ।
ਚਲੋ ਬਾਅਦ ਚੋਂ ਕਰਨੀ।
ਚਲੋ ਹੁਣ ਏਕਮ ਦੇ ਪਾਪਾ ਨੂੰ ਦੇਖ ਕੇ ਆਈਏ ਕਿੱਦਾਂ ਦਾ ਟੇਸਟ ਹੈ ਇਹਨਾਂ ਦਾ।
ਓਏ ਇੱਕ ਮੰਮਾ ਆ ਗਈ ਓਏ।
ਬਣ ਗਏ sandvich, ਬਣ ਗਏ।
ਸੋ ਬਣਾਤੇ।
ਟਰਾਈ ਕਰੋ ਹੁਣ।
ਵਾਓ, ਬੜਾ ਟਾਈਮ ਲਾਤਾ।
ਫਿਰ ਸਬਜ਼ੀਆਂ ਕੱਟਣੀਆਂ ਹੁੰਦੀਆਂ ਨਾ ਉਹਦੇ ਕਰਕੇ।
ਆਹ, ਰੈਸਟੋਰੈਂਟ ਵਾਲੀ ਫੀਲਿੰਗ ਆ ਰਹੀ ਆ।
ਖਾ ਕੇ ਦੇਖ, ਟੇਸਟ ਕਰਕੇ ਦੇਖੀ। ਏਕਮ, ਤੂੰ ਵੀ ਆ ਜਾ।
ਏਕਮ ਆ ਜਾ, ਚੀਜ਼ੀ ਖਾਈਏ, ਆ ਜਾ ਆ ਜਾ, ਚੀਜ਼ੀ ਖਾਈਏ।
ਇਹਨੇ ਨਹੀਂ ਖਾਣੀ। ਸਹੀ ਹੈ।
ਪੂਰੀ ਘੈਂਟ। ਆਪਾਂ ਢਾਬਾ ਖੋਲ ਲਿਆ ਆਪਦਾ,
ਲੋੜ ਤਾਂ ਨਹੀਂ ਹੈਗੀ ਹੁਣ ਕੁਛ ਹੋਰ ਪਾਉਣ ਦੀ ਹੈ, ਇਕੱਲੀ ਇਹੀ ਸੌਸ ਪਾਈ ਹੈ।
ਢਾਬਾ ਖੋਲ ਲਿਆ ਆਪਾਂ। ਬਹੁਤ ਸਵਾਦ ਆ, ਘੈਂਟ ਆ ਬਹੁਤ ਜ਼ਿਆਦਾ।
ਚਲੋ ਬਸ ਮੈਂ ਇੱਕ ਹੋਰ ਬਣਾ ਕੇ ਆ ਗਈ ਨਾ ਹੈਵੀ।
ਆਇਆ ਤੂੰ ਵੀ ਆ ਜਾ, ਖਾਈਏ ਇਕੱਠੇ।
ਠੀਕ ਹੈ, ਚਲੋ ਓਕੇ ਬਾਏ।
ਓਕੇ, ਬਹੁਤ ਘੈਂਟ, ਬਾਹਲਾ ਘੈਂਟ ਬਣਾਇਆ ਯਾਰ ਅੱਜ। ਪੂਰੀ ਗੱਲਬਾਤ ਆ। ਤੇਰਾ ਬਣਿਆ। ਖਾਓਗੇ? ਆਜੋ ਬਈ। ਏਕਮ, ਕੀ ਚੱਲਦਾ ਪਿਆ ਉੱਪਰ? ਕੀ ਆ? ਮਸਤ ਹੋਇਆ ਪਿਆ ਆਪਦਾ।
ਚਲੋ ਜੀ, thank you. ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, please like and subscribe my channel, ਠੀਕ ਹੈ ਜੀ। ਅਗਲੀ ਵੀਡੀਓ ਜਲਦੀ ਹੀ ਰੈਡੀ ਕਰਾਂਗੇ।
ਹਮੇਸ਼ਾ ਨਾ ਤੁਸੀਂ।
Thank you.